ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਕਰਦੇ ਸਨ ਤਾਂ ਦੋਵੇਂ ਸਮੇਂ ਦੀਵਾਨ ਸੱਜਦਾ ਸੀ। ਸਤਿਗੁਰ ਪਾਤਸ਼ਾਹ ਆਈਆਂ ਹੋਈਆਂ ਸੰਗਤਾਂ ਨੂੰ ਤਤ ਉਪਦੇਸ਼ ਬਖਸ਼ਿਸ਼ ਕਰਦੇ ਸਨ। ਬਹੁਤ ਸਾਰੇ ਲੋਕ ਇਸਤਰੀਆਂ ਵਾਲਾ ਲਿਬਾਸ ਧਾਰਨ ਕਰਕੇ ਸੰਗਤ ਵਿੱਚ ਆਉਂਦੇ ਸਨ। ਗੁਰੂ ਜੀ ਦੇ ਪੁੱਛਣ ਤੋਂ ਉਹਨਾਂ ਨੇ ਬੇਨਤੀ ਕੀਤੀ ਕਿ ਸਤਿਗੁਰ ਜੀ, ਸਾਡੇ 100 ਜਾਨੀ ਕੇ ਪਤੀ ਦੀ ਗੱਲ ਸੁਣਾਓ, ਸਾਨੂੰ ਕਿਰਪਾ ਕਰਕੇ ਦੱਸੋ ਕਿ ਉਹ 100 ਜਾਨੀ ਕਿ ਮਾਲਕ ਵਾਹਿਗੁਰੂ ਦੀ ਪ੍ਰਾਪਤੀ ਕਿਵੇਂ ਹੋ ਸਕਦੀ। ਅਸੀਂ ਉਸ ਦੀ ਪ੍ਰਾਪਤੀ ਵਾਸਤੇ ਹੀ ਇਹ ਸੁਹਾਗਣਾ ਵਾਲੇ ਵਸਤਰ ਧਾਰਨ ਕੀਤੇ ਹੋਏ ਹਨ, ਕਿਉਂਕਿ ਅਸੀਂ ਸੁਣਿਆ ਏ ਕਿ ਪ੍ਰਭੂ ਸਾਰਿਆਂ ਦਾ ਪਤੀ ਹੈ। ਤਦ ਸਤਿਗੁਰਾਂ ਨੇ ਉਹਨਾਂ ਲੋਕਾਂ ਪ੍ਰਤੀ ਇੱਕ ਸ਼ਬਦ ਉਚਾਰ ਕੇ ਸੱਚੇ 100 ਜਾਨੀ ਕਿ ਪਤੀ ਪ੍ਰਾਪਤੀ ਦਾ ਮਾਰਗ ਦੱਸਿਆ। ਕਿਵੇਂ ਉਹ ਜੀਵ ਰੂਪ ਇਸਤਰੀ ਉਸ 100 ਪਤੀ ਨੂੰ ਪ੍ਰਸੰਨ ਕਰ ਸਕਦੀ ਹੈ। ਉਹ ਸ਼ਬਦ ਇਸ ਪ੍ਰਕਾਰ ਹੈ। ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵਿਥਰੇ ਔਗਣਵੰਤੀ ਝੂਰ, ਜੇ ਲੋੜੇ ਵਰ ਕਾਮਣੀ ਨੈ ਮਿਲੀਏ ਪਿਰ ਕੂਰ। ਗੁਰੂ ਜੀ ਫਰਮਾਉਂਦੇ ਹਨ ਕਿ ਹੇ ਭਾਈ, ਜੋ ਗੁਰਮੁਖ ਰੂਪੀ ਗੁਣਵੰਤੀ ਏ, ਉਹ ਆਪਣੇ ਵਾਹਿਗੁਰੂ ਰੂਪੀ ਪਤੀ ਦੇ ਗੁਣਾਂ ਦਾ ਵਿਸਤਾਰ ਕਰਦੀ ਏ। ਜਿਸ ਪ੍ਰਕਾਰ ਗੁਣਵੰਤੀਆਂ ਇਸਤਰੀਆਂ ਪਤੀਵਰਤਾ ਧਰਮ ਵਿੱਚ ਕਾਇਮ ਰਹਿ ਕੇ ਆਪਣੇ ਪਤੀ ਦੇ ਗੁਣਾਂ ਦਾ ਵਿਸਤਾਰ ਕਰਦੀਆਂ ਹਨ, ਉਹ ਵੱਡਿਆਂ ਨੂੰ ਪਿਤਾ, ਬਰਾਬਰਦਿਆਂ ਨੂੰ ਭਰਾ ਤੇ ਛੋਟਿਆਂ ਨੂੰ ਪੁੱਤਰਾਂ ਸਮਾਨ ਸਮਝਦੀਆਂ ਹਨ ਤੇ ਪਤੀ ਦੇ ਪਰਿਵਾਰ ਦੀ ਸੇਵਾ ਕਰਦੀਆਂ ਹਨ। ਪਰ ਇਸ ਦੇ ਉਲਟ ਜੋ ਮਨਮੁਖ ਰੂਪੀ ਅਵਗੁਣਵੰਤੀ ਏ, ਉਹ ਗੁਣਾਂ ਤੋਂ ਰਹਿਤ ਹੋਈ ਆਪਣੇ ਔਗਣਾਂ ਉੱਤੇ ਪਛਤਾਉਂਦੀ ਏ। ਇਸ ਤੇ 100 ਸੁਹਾਗਣ ਦੀ ਸਾਖੀ ਵੀ ਆਉਂਦੀ ਸਾਧ ਸੰਗਤ ਜੀ। ਜਦੋਂ ਦੀਨ ਦੁਨੀਆ ਨੂੰ ਉਤਾਰਦੇ ਹੋਏ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੌਸ਼ਹਿਰੇ ਗਏ ਤਾਂ ਉੱਥੇ ਇੱਕ ਪੀਰ ਰਹਿੰਦਾ ਸੀ ਜੋ 100 ਸੁਹਾਗਣ ਪੀਰ ਕਹਾਉਂਦਾ ਸੀ। ਉਹ ਕਹਿੰਦਾ ਸੀ ਕਿ ਦੂਜ ਦੇ ਚੰਦਰਮਾ ਵਾਲੀ ਰਾਤ ਉਸ ਨੂੰ 100 ਦੇ ਦਰਸ਼ਨ ਹੁੰਦੇ ਹਨ। ਉਹ ਸੁਹਾਗਣਾ ਵਾਲੇ ਵਸਤਰ ਧਾਰਨ ਕਰਦਾ ਸੀ ਤੇ ਉਸ ਰਾਤ ਕਿਸੇ ਨੂੰ ਅੰਦਰ ਆਉਣ ਦੀ ਆਗਿਆ ਨਹੀਂ ਸੀ ਹੁੰਦੀ। ਦਰਵਾਜ਼ੇ ਉੱਤੇ ਪਹਿਰੇਦਾਰ ਪਹਿਰਾ ਦਿੰਦੇ ਸਨ। ਇਸ ਰਾਤ ਨੂੰ ਉੱਥੇ ਬੜਾ ਭਾਰੀ ਮੇਲਾ ਭਰਦਾ ਸੀ। ਸਤਿਗੁਰਾਂ ਨੇ ਇੱਕ ਬਿਰਧ ਮਾਈ ਦੇ ਘਰ ਉਤਾਰਾ ਕੀਤਾ ਤੇ ਪੁੱਛਿਆ, ਮਾਤਾ, ਇਹ ਮੇਲਾ ਕਿਉਂ ਲੱਗਦਾ ਏ? ਮਾਈ ਨੇ ਸਤਿਗੁਰਾਂ ਦੇ ਬਚਨ ਸੁਣ ਕੇ ਉੱਤਰ ਦਿੱਤਾ ਇੱਥੇ ਇੱਕ 100 ਸੁਹਾਗਣ ਫਕੀਰ ਰਹਿੰਦਾ ਏ। ਅੱਜ ਦੀ ਰਾਤ ਉਸ ਨੂੰ 100 ਪਤੀ ਦੇ ਦਰਸ਼ਨ ਹੁੰਦੇ ਹਨ। ਸਤਿਗੁਰਾਂ ਨੇ ਕਿਹਾ, ਚੱਲ ਮਰਦਾਨਿਆ, 100 ਸੁਹਾਗਣ ਦੇ ਦਰਸ਼ਨ ਕਰ ਆਈਏ। ਸਤਿਗੁਰ ਜੀ ਉਸ ਦੇ ਬੂਹੇ ਅੱਗੇ ਜਾ ਕੇ ਖੜੇ ਹੋ ਗਏ ਤੇ ਪਹਿਰੇਦਾਰਾਂ ਨੇ ਸਤਿਗੁਰ ਜੀ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ। ਸਤਿਗੁਰੂ ਜੀ ਨੇ ਕਿਹਾ, ਭਾਈ ਪੀਰ ਜੀ ਨੂੰ ਕਹੋ ਕਿ ਦਰਵੇਸ਼ ਮਿਲਣ ਆਏ ਹਨ ਤੇ ਤੁਹਾਡੇ ਦਰਸ਼ਨ ਕਰਨੇ ਹਨ। ਜਦੋਂ ਪਹਿਰੇਦਾਰਾਂ ਨੇ ਅੰਦਰ ਜਾ ਕੇ 100 ਸੁਹਾਗਣ ਨੂੰ ਦੱਸਿਆ ਤਾਂ ਅੰਦਰੋਂ 100 ਸੁਹਾਗਣ ਨੇ ਕਿਹਾ, ਅੱਜ ਮੈਨੂੰ ਮੇਰੇ 100 ਦੇ ਦਰਸ਼ਨ ਹੋਣੇ ਹਨ, ਅੱਜ ਮੈਂ ਕਿਸੇ ਨੂੰ ਨਹੀਂ ਮਿਲਣਾ, ਪਿੱਛੇ ਮੁੜ ਜਾਓ। ਸਤਿਗੁਰਾਂ ਨੇ ਕਿਹਾ ਕਿ ਭਾਈ ਮਰਦਾਨਿਆ, ਚੱਲ, ਇੱਥੇ ਕੋਈ ਨਹੀਂ ਏ। ਗੁਰੂ ਜੀ ਵਾਪਸ ਮੁੜ ਗਏ ਤੇ ਸਤਿਗੁਰਾਂ ਦੇ ਨਿਕਲਣ ਦੀ ਦੇਰ ਸੀ ਕਿ ਉਸ ਸਮੇਂ ਮੇਲੇ ਚੋਂ ਲੜਾਈ ਪੈ ਗਈ। ਕਿਸੇ ਨੇ ਦੁਕਾਨਾਂ ਲੁੱਟ ਲਈਆਂ, ਕਿਸੇ ਨੇ ਝੰਡੇ ਪੁੱਟ ਲਏ, ਕਿਸੇ ਨੇ ਪੂਜਾ ਲੁੱਟ ਲਈ ਤੇ ਲੋਕਾਂ ਨੇ ਦਰਵਾਜ਼ੇ ਤੋੜ ਦਿੱਤੇ ਤੇ ਅੰਦਰ ਧੱਸ ਗਏ। ਜਦੋਂ ਅੰਦਰ ਜਾ ਕੇ ਦੇਖਿਆ ਤਾਂ ਉਹ ਪਖੰਡੀ 100 ਸੁਹਾਗਣ ਪਰਾਈ ਇਸਤਰੀ ਨਾਲ ਵਿਭਚਾਰ ਕਰ ਰਿਹਾ ਸੀ। ਜਦੋਂ ਲੋਕਾਂ ਨੇ 100 ਸੁਹਾਗਣ ਦਾ ਇਕਾਰਾ ਦੇਖਿਆ ਤਾਂ ਉਹਨਾਂ ਤੋਂ ਬਰਦਾਸ਼ਤ ਨਾ ਹੋਇਆ ਤੇ ਲੋਕਾਂ ਨੇ ਉਹਨੂੰ ਫੜ ਲਿਆ। ਫੜ ਕੇ ਮਾਰਨ ਲੱਗ ਪਏ। ਉਸ ਨੂੰ ਮਾਰਦੇ ਮਾਰਦੇ ਬਾਹਰ ਲੈ ਆਏ ਤੇ ਸਾਰੇ ਲੋਕਾਂ ਦੇ ਸਾਹਮਣੇ ਉਸ ਦਾ ਪਖੰਡ ਜ਼ਾਹਿਰ ਹੋ ਗਿਆ। ਲੋਕਾਂ ਨੇ ਉਸ ਦਾ ਬੜਾ ਨਿਰਾਦਰ ਕੀਤਾ ਤੇ ਉਸ ਨੂੰ ਬਹੁਤ ਗਾਲਾਂ ਕੱਢੀਆਂ। ਹੁਣ ਉਸ ਨੂੰ ਕੋਈ ਵੀ ਬੁਲਾਇਆ ਨਾ ਕਰੇ। ਲੋਕ ਨਫ਼ਰਤ ਭਰੀਆਂ ਨਜ਼ਰਾਂ ਨਾਲ ਉਸ ਨੂੰ ਤੱਕਿਆ ਕਰਨ। ਜਦੋਂ ਉਸ 100 ਸੁਹਾਗਣ ਨਾਲ ਇਹ ਸਭ ਕੁਝ ਹੋਇਆ ਤਾਂ ਬੜਾ ਪਛਤਾਇਆ ਉਹ ਤੇ ਪਛਤਾਉਂਦਾ ਪਛਤਾਉਂਦਾ ਇੱਧਰ ਉੱਧਰ ਫਿਰਨ ਲੱਗ ਪਿਆ। ਇੱਕ ਸਾਲ ਬਾਅਦ ਗੁਰੂ ਜੀ ਫੇਰ ਐਸੇ ਨਗਰ ਆਏ। ਉੱਥੇ ਇੱਕ ਕੋਹੜੀ ਪਿੰਗਲੇ ਨੂੰ ਗੁਰੂ ਜੀ ਨੇ ਰਾਜੀ ਕੀਤਾ ਤੇ ਉਸ ਨੂੰ ਕਿਹਾ ਕਿ ਜੇਕਰ ਤੈਨੂੰ ਕੋਈ ਪੁੱਛੇ ਤਾਂ ਤੂੰ ਆਖੀਂ ਕਿ ਮੈਨੂੰ 100 ਸੁਹਾਗਣ ਪੀਰ ਨੇ ਠੀਕ ਕੀਤਾ ਏ। ਉਹ ਪਿੰਗਲਾ ਗੁਰੂ ਜੀ ਦਾ ਬਚਨ ਸੁਣ ਕੇ ਉਸ ਤਰ੍ਹਾਂ ਹੀ ਕਰਨ ਲੱਗ ਪਿਆ ਤੇ ਕਹਿੰਦਾ ਲੋਕਾਂ ਨੂੰ ਕਿ ਮੈਨੂੰ 100 ਸੁਹਾਗਣ ਨੇ ਠੀਕ ਕੀਤਾ ਏ ਤੇ 100 ਸੁਹਾਗਣ ਉਹਦੇ ਬੂਹੇ ਅੱਗੇ ਆ ਪਹੁੰਚਿਆ। ਇਹ ਸੁਣ ਕੇ 100 ਸੁਹਾਗਣ ਬੜਾ ਹੈਰਾਨ ਹੋਇਆ ਤੇ ਉਹਨੇ ਉਹਨੂੰ ਪੁੱਛਿਆ ਵੀ ਸੱਚ ਸੱਚ ਦੱਸ, ਤੈਨੂੰ ਠੀਕ ਕਰਨ ਵਾਲਾ ਕੌਣ ਆ? ਕਿਉਂਕਿ 100 ਸੁਹਾਗਣ ਤਾਂ ਮੈਂ ਵਾਂ, ਪਰ ਮੈਂ ਤਾਂ ਤੈਨੂੰ ਰਾਜੀ ਨਹੀਂ ਕੀਤਾ। 100 ਸੁਹਾਗਣ ਦੀ ਗੱਲ ਸੁਣ ਕੇ ਪਿੰਗਲੇ ਨੇ ਕਿਹਾ, ਮੈਨੂੰ ਉਹਨਾਂ ਦਾ ਨਾਮ ਦੱਸਣ ਦੀ ਆਗਿਆ ਨਹੀਂ ਆ, ਮੈਂ ਤੁਹਾਨੂੰ ਆਪਣੇ ਸਤਿਗੁਰਾਂ ਦੇ ਦਰਸ਼ਨ ਕਰਵਾ ਸਕਦਾ। 100 ਸੁਹਾਗਣ ਪਿੰਗਲੇ ਨਾਲ ਚੱਲ ਕੇ ਸਤਿਗੁਰਾਂ ਦੇ ਪਾਸ ਆਇਆ ਤੇ ਸਮਝ ਗਿਆ ਕਿ ਮੈਂ ਇਹਨਾਂ ਦਾ ਸਾਲ ਪਹਿਲਾਂ ਨਿਰਾਦਰ ਕੀਤਾ ਸੀ, ਜਿਸ ਦੀ ਸਜ਼ਾ ਮੈਨੂੰ ਮਿਲ ਗਈ ਏ। ਇਹ ਸੋਚ ਕੇ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਿਆ ਤੇ ਉਸਨੇ ਮਾਫੀ ਮੰਗੀ ਤੇ ਬੇਨਤੀ ਕੀਤੀ, ਮਹਾਰਾਜ ਜੀ ਮੈਨੂੰ ਬਖਸ਼ ਦਿਓ।
ਸਤਿਗੁਰਾਂ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਸਤ ਸੰਗਤ ਕਰਿਆ ਕਰ, ਚਿੱਤ ਜੋੜ ਕੇ ਹਰ ਜਸ ਕਰਿਆ ਕਰ। ਇਸ ਤਰ੍ਹਾਂ 100 ਦੇ ਦਰਸ਼ਨ ਹੁੰਦੇ ਹਨ। ਪਖੰਡ ਕਰਨ ਨਾਲ ਤਾਂ ਆਪਣੇ ਔਗਣਾਂ ਉੱਤੇ ਪਛਤਾਵਾ ਹੀ ਕਰਨਾ ਪੈਂਦਾ। ਗੁਰੂ ਉਪਦੇਸ਼ ਸੁਣ ਕੇ ਸੌ ਸੁਹਾਗਣ ਨਿਹਾਲ ਹੋ ਗਿਆ। ਐਸੇ ਪ੍ਰਕਾਰ ਸਤਿਗੁਰਾਂ ਨੇ ਰਹਿਤ ਬੈਤ ਦਾ ਜੀਵਨ ਬਖਸ਼ ਕੇ ਸਿੱਖਾਂ ਨੂੰ ਅਜਿਹੇ ਪਖੰਡਾਂ ਤੋਂ ਬਚਾਇਆ। ਨਹੀਂ ਤਾਂ ਆਮ ਲੋਕਾਂ ਵਾਂਗ ਬਾਵਰੇ ਹੋਏ ਜਨਾਨਾ ਪੇਖ ਧਾਰ ਕੇ, ਨੱਥਾਂ ਗੁੱਤਾਂ ਪਾ ਕੇ ਉਰਾਰੇ ਪਾਈ ਫਿਰਦੇ ਸਨ। ਪਰ ਸਿੱਖਾਂ ਉੱਤੇ ਗੁਰੂ ਜੀ ਨੇ ਮਿਹਰ ਕਰਕੇ ਉੱਚਾ ਸੁੱਚਾ ਜੀਵਨ ਬਖਸ਼ਿਆ। ਸੋ ਸਾਧ ਸੰਗਤ ਜੀ, ਜਿਹੜੇ ਗੁਣਾਂ ਵਾਲੇ ਮਹਾਂਪੁਰਖ ਰੂਪੀ ਸਾਖੀ ਏ, ਉਹ ਗਿਆਨ ਸ਼ਰਧਾ ਆਦਿ ਪਰਮੇਸ਼ਰ ਪਤੀ ਦੇ ਗੁਣਾਂ ਨੂੰ ਵਿਸਥਾਰ ਨਾਲ ਕਹਿੰਦੀ ਏ। ਤੇ ਜਿਹੜੀ ਔਗਣਾਂ ਵਾਲੀ, ਉਸ ਵਿੱਚ ਸ਼ਰਧਾ ਹੈ ਹੀ ਨਹੀਂ, ਉਹ ਤਾਂ ਪਛਤਾਵਾ ਹੀ ਕਰਦੀ ਏ ਇਸਤਰੀ। ਸ਼ਰਧਾਵਾਨ ਹੀ ਗਿਆਨ ਨੂੰ ਪ੍ਰਾਪਤ ਕਰਦੇ ਹਨ। ਭਾਵ ਐ ਵੇ ਕਿ ਪ੍ਰਭੂ ਜੀ ਆਪਣੇ ਬਾਪ ਦੇ ਮੁੱਲ ਖਰੀਦੇ ਆਦੀ ਨਹੀਂ ਹਨ। ਜਿਹੜਾ ਸ਼ਰਧਾ ਧਾਰਨ ਕਰਦਾ ਏ, ਉਹੀ ਪ੍ਰਭੂ ਨੂੰ ਪਾਉਂਦਾ ਏ। ਗੁਰੂ ਜੀ ਫਰਮਾਉਂਦੇ ਹਨ ਕਿ ਜੀਵ ਰੂਪੀ ਇਸਤਰੀ ਲਈ ਤ੍ਰਿਸ਼ਨਾ ਰੂਪੀ ਨਦੀ ਨੂੰ ਤਰਨ ਵਾਸਤੇ ਨਾ ਭਗਤੀ ਰੂਪੀ ਬੇੜੀ ਹੈ ਤੇ ਨਾ ਹੀ ਪ੍ਰੇਮ ਰੂਪੀ ਤੁਲਾ ਹੈ। ਪਾਣੀ ਤੋਂ ਪਾਰ ਹੋਣ ਲਈ ਰੱਸਿਆਂ ਨਾਲ ਬੰਨੀਆਂ ਲੱਕੜਾਂ ਨੂੰ ਤੁਲਾ ਕਹਿੰਦੇ ਹਨ। ਅੱਗੇ ਗੁਰੂ ਜੀ ਫਰਮਾਉਂਦੇ ਹਨ ਕਿ ਆਪ ਨੂੰ ਮਾਇਆ ਰੂਪੀ ਹਵਾ ਡੁਲਾ ਨਹੀਂ ਸਕਦੀ, ਆਪ ਨੂੰ ਪਦਾਰਥਾਂ ਦੀ ਖਿੱਚ ਜਾਂ ਕਾਲ ਦਾ ਭੈ ਨਹੀਂ ਡੁਲਾ ਸਕਦਾ। ਜਿਹੜਾ ਗੁਰਾਂ ਦੇ ਮੁਖ ਤੋਂ ਪੂਰਾ ਉਪਦੇਸ਼ ਸੁਣਦਾ ਏ, ਉਸ ਨੂੰ ਧਾਰਨ ਕਰਦਾ ਏ, ਉਸ ਦਾ ਹੀ ਪਾਰ ਉਤਾਰਾ ਹੁੰਦਾ ਹੈ। ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਏ, ਜੋ ਗੁਰਮੁਖ ਜਨ ਉਸ ਦੇ ਧਿਆਨ ਵਿੱਚ ਜੁੜਦੇ ਹਨ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ। ਅੱਗੇ ਗੁਰੂ ਜੀ ਫਰਮਾਉਂਦੇ ਕਿ ਬਿਨ ਪੌੜੀ ਗੜ੍ਹ ਕਿਉਂ ਚੜੋ, ਕਿ ਸੀੜੀ ਤੋਂ ਬਗੈਰ ਮੈਂ ਕਿਲੇ ਉੱਤੇ ਕਿਸ ਤਰ੍ਹਾਂ ਚੜਾਂਗਾ। ਤੇ ਅੱਗੇ ਫਰਮਾਉਂਦੇ ਆ ਕਿ ਗੁਰਾਂ ਦੇ ਰਾਹੀਂ ਵਾਹਿਗੁਰੂ ਦਾ ਸਿਮਰਨ ਕਰਨ ਦੁਆਰਾ ਮੈਂ ਉਸ ਨੂੰ ਦੇਖ ਲਵਾਂਗਾ। ਵਾਹਿਗੁਰੂ ਦੇ ਨਾਮ ਕੋਲ ਪਹੁੰਚਣ ਲਈ ਗੁਰੂ ਰੂਪੀ ਸੀੜੀ ਹੈ, ਗੁਰੂ ਹੀ ਨੌਕਾ ਹੈ, ਗੁਰੂ ਹੀ ਤੁਲਹਾ ਹੈ। ਪਾਪਾਂ ਦੀ ਝੀਲ ਤੇ ਸੰਸਾਰ ਸਮੁੰਦਰ ਤੋਂ ਪਾਰ ਹੋਣ ਲਈ ਗੁਰੂ ਹੀ ਮੇਰਾ ਜਹਾਜ਼ ਹੈ, ਗੁਰੂ ਹੀ ਮੇਰੀ ਯਾਤਰਾ ਸਥਾਨ ਹੈ, ਪਵਿੱਤਰ ਨਦੀ ਹੈ। ਜੇ ਪ੍ਰਭੂ ਦੀ ਰਜ਼ਾ ਹੋਵੇ ਤਾਂ ਗੁਰੂ ਨੂੰ ਮਿਲ ਕੇ ਮਨੁੱਖ ਦੀ ਮੱਤ ਸ਼ੁੱਧ ਹੋ ਜਾਂਦੀ, ਕਿਉਂਕਿ ਮਨੁੱਖ ਸਾਧ ਸੰਗਤ ਜੀ ਸਰੋਵਰ ਵਿੱਚ ਇਸ਼ਨਾਨ ਕਰਨ ਲੱਗ ਪੈਂਦਾ। ਹਰ ਕੋਈ ਆਖਦਾ ਹੈ ਕਿ ਪਰਮਾਤਮਾ ਵਿੱਚ ਕੋਈ ਉਕਾਈ ਨਹੀਂ ਆ, ਉਸ ਦਾ ਨਿਵਾਸ ਵੀ ਐਸੇ ਤਖਤ ਉੱਤੇ ਹੈ ਜਿਸ ਵਿੱਚ ਕੋਈ ਘਾਟ ਨਹੀਂ। ਉਹ ਪੂਰਾ ਪ੍ਰਭੂ ਸੋਹਣੇ ਥਾਂ ਤੇ ਬੈਠਾ ਏ ਤੇ ਟੁੱਟੇ ਦਿਲਾਂ ਵਾਲੇ ਬੰਦਿਆਂ ਦੀਆਂ ਆਸਾਂ ਪੂਰੀਆਂ ਕਰਦਾ ਏ। ਤੇ ਅੰਤ ਵਿੱਚ ਫਰਮਾਉਂਦੇ ਹਨ ਕਿ ਹੇ ਨਾਨਕ, ਉਹ ਪੂਰਨ ਪ੍ਰਭੂ ਜੇ ਮਨੁੱਖ ਨੂੰ ਮਿਲ ਜਾਏ ਤਾਂ ਉਸ ਦੇ ਗੁਣਾਂ ਵਿੱਚ ਵੀ ਕਿਵੇਂ ਕੋਈ ਘਾਟ ਆ ਸਕਦੀ ਹੈ? ਜੇ ਪਰਮੇਸ਼ਰ ਪੂਰਨ ਗੁਰਾਂ ਦੁਆਰਾ ਮਿਲ ਪਵੇ ਤਾਂ ਘਾਟਾ ਕਿਉਂ ਪਵੇ?
ਇਸ ਤਰ੍ਹਾਂ ਉਹ ਗੁਣਾਂ ਦਾ ਖਜ਼ਾਨਾ ਉਹ ਪੁਰਖ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਇਸ ਸ਼ਬਦ ਵਿੱਚ ਗੁਰੂ ਜੀ ਫਰਮਾਉਂਦੇ ਕਿ ਭਾਈ ਵੱਧ ਤੋਂ ਵੱਧ ਸਾਧ ਸੰਗਤ ਕਰੋ। ਸਾਧ ਸੰਗਤ ਵਿੱਚ ਜਾਣ ਦਾ ਬਹੁਤ ਵੱਡਾ ਫਲ ਆ। ਕਈ ਬੰਦੇ ਕਹਿੰਦੇ ਨੇ ਕਿ ਆਪਾਂ ਘਰ ਵਿੱਚ ਹੀ ਭਗਤੀ ਕਰ ਲੈਂਦੇ ਆ, ਉੱਥੇ ਭੀੜ ਭੜੱਕੇ ਵਿੱਚ ਜਾ ਕੇ ਕੀ ਲੈਣਾ। ਪਰ ਸਾਧ ਸੰਗਤ ਜੀ, ਸਾਧ ਸੰਗਤ ਵਿੱਚ ਜਾ ਕੇ ਕਰੋੜਾਂ ਹੀ ਪਾਪ ਨਸ਼ਟ ਹੋ ਜਾਂਦੇ ਆ ਤੇ ਉੱਥੇ ਜਾ ਕੇ ਨਾਮ ਜਪਣ ਦਾ ਫਲ ਲੱਖਾਂ ਗੁਣਾ ਵਾ, ਜੋ ਕਿ ਘਰ ਵਿੱਚ ਨਹੀਂ ਮਿਲਦਾ। ਸੋ ਆਓ ਆਪਾਂ ਗੁਰੂ ਜੀ ਅੱਗੇ ਅਰਦਾਸ ਕਰੀਏ ਕਿ ਸਾਡੇ ਤੇ ਵੀ ਮਿਹਰ ਕਰੋ, ਸਾਨੂੰ ਵੀ ਸੰਗਤ ਦੀ ਬਖਸ਼ਿਸ਼ ਕਰੋ। ਸਤ ਸੰਗਤ ਵੀ ਉੱਥੇ ਹੀ ਹੋ ਸਕਦੀ ਹੈ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਵੇ। ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਜੇ, ਉਹ ਸੰਗਤ ਕੱਚੀ ਹੈ। ਉੱਥੇ ਜਾ ਕੇ ਨਾਮ ਜਪਣ ਦਾ ਕੋਈ ਫਲ ਹੀ ਨਹੀਂ ਮਿਲ ਸਕਦਾ, ਉੱਥੇ ਜਾ ਕੇ ਬੰਦੇ ਦਾ ਪਾਰ ਉਤਾਰਾ ਨਹੀਂ ਹੋ ਸਕਦਾ। ਸੋ ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।